ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਭਿੰਦੇ ਵੀਰ ਕੋਲ। ਅੱਜ ਤੁਹਾਨੂੰ ਕੋਈ ਚਾਰ ਪੰਜ ਝੋਟੀਆਂ ਦਿਖਾਵਾਂਗੇ ਪੂਰੇ ਟੌਪ ਦੀਆਂ। ਬਾਕੀ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਲੈਨੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਈ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ। ਹੋਰ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਵੀਰਾਂ ਦੇ ਚੜ੍ਹਦੀ ਕਲਾ, ਸੱਚੇ ਪਾਤਸ਼ਾਹ ਮਿਹਰ ਕਰਿਆ ਸੱਚੇ ਦਾਤਾ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਸਾਰਿਆਂ ਦੇ ਮਿਹਰ ਕਰੇ।
ਬਿਲਕੁਲ ਵੀਰੇ, ਬਿਲਕੁਲ ਜੀ,
ਹੋਰ ਸੁਣਾ, ਸਭ ਠੀਕ ਠਾਕ ਜੀ?
ਬਿਲਕੁਲ ਜੀ, ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਨਜ਼ਾਰੇ ਬੱਝੇ, ਆਨੰਦ ਬੱਝੇ।
ਕਿੱਦਾਂ ਫਿਰ ਵੀਰੇ, ਵੇਖ ਗਿਆ ਮਾਲ?
ਵੇਖ ਗਿਆ ਮਾਲ ਉਦੋਂ ਹੀ ਵੇਖ ਗਿਆ, ਭਾ ਵੇਖ ਗਿਆ।
ਸਾਫ ਹੀ ਮਾਲ ਵੀ ਚੰਗਾ, ਭਾ ਭਾ ਹਾਂਜੀ, ਭਾ ਵੀ ਚੰਗਾ।
ਉਹ ਬੋਲੀ ਮੈਨੂੰ ਹਾਂ ਬੋਲੀ ਚਲੇ। ਉਹ
ਅੱਜ ਫਿਰ ਵੀਰ ਜੀ ਕਿੰਨੇ ਆਪਣੇ ਕੋਲ?
ਅੱਜ ਮਈਆਂ ਪੰਜ ਜਾਂ ਚਾਰ ਮਈਆਂ ਪਾਵਾਂਗੇ,
ਚਲੋ ਠੀਕ ਹੈ ਵੀਰ ਜੀ, ਕਰੀਏ ਫਿਰ ਸ਼ੁਰੂ।
ਚਾਰ ਮਈਆਂ ਪਾ ਦਾਂਗੇ, ਭਾ ਵੇਚ ਜਾਣਾ, ਭਾ ਵੇਚ ਜਾਣਾ, ਭਾ ਜਾਇਜ਼ ਹੋਏ ਨਾ ਸਭ ਕੁਝ ਵਿਕ ਜਾਂਦਾ।
ਭਾ ਅੱਜ ਫੇਰ ਵਿਕਣਾ, ਸਹੀ ਗੱਲ ਹੈ ਨਿਆਲ।
ਉਹਦਾ ਗੱਲ ਕੀ ਆ ਯਾਰ, ਆਪਾਂ ਦੇ ਆ ਬੰਦੇ ਦਿਲੋਂ ਸਾਫ ਸੂਫ, ਅਸੀਂ ਆਨੇ ਆ ਤਸੱਲੀ ਕਰਕੇ ਮਾਲ ਖੜੋ, ਕੋਈ ਲਾਮਾ ਦੇਣਾ ਨਹੀਂ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਐਵੇਂ ਮੇਰਾ ਭਰਾ ਬਣ ਕੇ ਇੱਕ ਮਿੰਟ ਲੱਗਣਾ ਨਹੀਂ, ਮੈਂ ਜਾਣਾ ਕਿਤੇ ਚਲ ਜਾ।
ਉਹ ਬੁਲਾਉਣੀ ਨਹੀਂ, ਉਹ ਅੱਗੇ ਰੋਂਦੀ ਹੁਣ ਅੱਗੇ ਰੋਂਦੀ ਨਾ।
ਵੇਖੋ ਵੀਰ ਜੀ, ਚਲੋ ਫੇਰ ਗੱਲ ਵੀਰ ਜੀ ਹੈਗੀ ਆ ਨਾ, ਭਾ ਵੇਖਦਾ।
ਬਿਲਕੁਲ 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 ਮੇਰਾ ਵੀਰ, ਸਭ ਚੜ੍ਹਦੀ ਕਲਾ ਦਾਤੇ ਦੀ ਮਿਹਰ ਆ, ਸੱਚੇ ਪਾਤਸ਼ਾਹ ਦੀ ਬੜੀ ਮਿਹਰ ਵਾ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ? ਚਲੋ ਚੜ ਮਹਾਰਾਜ ਚੜ੍ਹਦੀਆਂ ਕਲਾ ਹੀ ਰੱਖੇ।
ਨਾਮ ਮੇਰਾ ਹੈਗਾ ਭਿੰਦਾ, ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਵਾਲੀ ਆਲਦੇ ਤੇ ਦਾਲਮ ਦੇ ਲਗਭਗ ਮੈਨੂੰ ਵੀਰ ਸਾਰੇ ਜਾਣਦੇ ਆ।
ਹਾਂਜੀ, ਪਿੰਦਰ ਠੀਕ, ਸਹੀ ਗੱਲ, ਬਿਲਕੁਲ ਜੀ। ਬਿਲਕੁਲ।
ਨੰਬਰ ਮੇਰਾ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਸਤਾਈ ਪੰਜ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਵਾਲੀ ਆਲਦੇ ਤੇ ਦਾਲਮ ਦੇ।
ਪਚਾਨਵੇਂ ਸਤਾਈ ਪੰਜ ਉਨੱਤੀ,
ਠੀਕ ਆ, ਆਜੋ ਕਰੀਏ ਸ਼ੁਰੂ।
ਠੀਕ ਆ ਜੀ। ਹਾਂਜੀ ਵੀਰੇ, ਆ ਗਈ ਝੋਟੀ।
ਫੇਰ ਝੋਟੀ ਸੂਈ ਦਸ ਕਿਲੋ ਦੁੱਧ ਕੰਡੇ ਵਾਲਾ ਚਾੜ ਗਈ, ਕੋਈ ਟਾਈਮ ਬਾਜ਼ਾਰ ਨਹੀਂ ਹੋ ਪਸਮਾਈਆਂ ਹੀ ਮਈਆਂ।
ਇਹ ਸੂਈ ਵੀਰੇ? ਲਓ ਜੀ, ਵੇਖੋ ਝੋਟੀ। ਸਹੀ ਗੱਲ ਆ, ਪਸਮਾ ਲਾਇਆ। ਵੇਖੋ ਵੀਰੇ, ਰਿੰਗ ਸਿੰਘ ਐ ਓਕੇ ਰਿਪੋਰਟ।
ਹਾਂ, ਕੋਈ ਟਾਈਮ ਬਾਜ਼ਾਰ ਨਹੀਂ। ਉਹ ਡਰਦੀਆਂ ਕੈਮਰੇ ਤੋਂ
ਕੈਮਰੇ ਤੋਂ ਡਰਦੀਆਂ। ਥਣ ਵੀਰ ਜੀ ਨੋਕ ਵਾਲਾ ਅਸਲ ਸਹੀ, ਵੱਡੀ ਝੋਟੀ, ਫੁੱਲ ਸਿੰਗਲ ਹੱਡੀ ਦੀ।
ਬੜਾ ਚੰਗਾ ਅਸਰ,
ਖੋਲ ਕੇ ਤੋਰੀਏ ਹਨਾ। ਵੇਖੋ ਵੀਰ ਜੀ,
ਬਾਹਲੀ ਅਸਲ ਉਸਲ ਚੀਜ਼ ਹੈ ਚੰਗੀ ਚੁੰਗੀ।
ਬਿਲਕੁਲ ਬਿਲਕੁਲ
ਆਹੋ, ਸਾਰਿਆਂ ਨੂੰ ਆਪਣੇ ਰੇਟ ਹੋਣਗੇ ਜਾਇਜ਼। ਆ ਉਧਰ ਦੀ ਕੱਟੀ ਆ, ਆਪਣੇ ਆਪ ਲਿਆ ਕੇ ਦਿੱਤੀ ਆ, ਚਾਰ ਦੰਦ ਸਪੈਸ਼ਲ ਕੱਟੀ ਆ, ਬਾਹਲੀ ਅਸਲ ਬਰੀਕ ਬਰੂਕ ਚੰਗੀ ਆ।
ਬਿਲਕੁਲ, ਛੋਟੇ ਛੋਟੇ, ਸਹੀ ਗੱਲ ਆ ਜੀ, ਬਿਲਕੁਲ ਜੀ। ਐ ਕਾਲੀ ਸ਼ਾਹ ਜਾਮਨ ਵਰਗੀ।
ਮੇਰੀ ਗੱਲ ਸੁਣ, ਹੀਰੇ ਦੂਰੋਂ ਦੀਦੇ ਸ਼ਿੰਗਾਰੇ ਨਹੀਂ, ਜੇ ਕਿਤੇ ਅੱਜ ਇਹਨਾਂ ਦਾ ਸ਼ਿੰਗਾਰ ਕਰ ਦਿੰਦੇ ਨਾ ਆਪਾਂ, ਕਿਤੇ ਬਾਹਲੀਆਂ ਚੰਗੀਆਂ ਲੱਗਣੀਆਂ ਸੀ, ਠੀਕ ਆ ਨਾ, ਬਾਹਲੀਆਂ ਅਸਲ ਵਾ।
ਹਾਂਜੀ, ਹਾਂ, ਸਹੀ ਗੱਲ ਜੀ। ਖਰੀਆਂ ਕੱਟੀਆਂ ਖਰੀਆਂ, ਸਹੀ ਗੱਲ ਆ ਜੀ।
ਚੱਲ ਆ ਜਾ ਇੱਧਰ, ਇਹਨੇ ਲਾ ਬੱਚਾ ਝੋਟੀ ਚੋਂ ਚਵਾਈ ਦਾ ਟਾਈਮ ਹੋਇਆ ਕਰਨ।
ਬਿਲਕੁਲ ਵੀਰੇ, ਲੇਟ ਹੋ ਗਏ ਨਾ ਥੋੜਾ ਜਿਹਾ।
ਆ ਜਾ ਬੱਚਾ। ਨਹੀਂ, ਇੱਕ ਮੇਰਾ ਭਰਾ ਹੀ ਜਾਣਾ ਕਿਤੇ ਝੋਲੇ।
ਵੇਖੋ ਵੀਰ ਜੀ ਝੋਟੀ,
ਦਸ ਕਿਲੋ ਕੰਡੇ ਚਾੜ ਕੇ ਦੁੱਧ ਮਿੰਦੀ ਮਾਰ ਕੇ ਕੋਈ ਲੈ ਜੇ।
ਠੀਕ ਆ ਜੀ।
ਆ ਕਾਲਾ ਕੱਟਾ ਛੱਡ ਝੋਟੀ ਚੋਂ। ਮੁੱਲ ਇਹਦਾ ਇੱਕ ਲੱਖ ਦਸ, ਜਿੰਨਾ ਮਰਜ਼ੀ ਕਰੇ, ਬਾਨਵੇਂ ਦੀ,
ਉਹ ਲੈ ਲਾ ਦੇ ਨਹੀਂ ਯਾਰ, ਚੱਲ ਛੋਟ ਛਾਟ ਕਰ ਦਿਓ ਕੋਈ।
ਬਾਨਵੇਂ ਦੀ, ਬਾਨਵੇਂ ਦੇ ਦਾਂਗੇ। ਮੈਂ ਕਿਹਾ ਦੇ ਦਾਂਗੇ ਜਿਹੜਾ ਆਏਗਾ ਭਰਾ, ਕੋਈ ਗੱਲ ਨਹੀਂ। ਇੱਧਰ ਵੇਖ, ਕੱਟੀ ਵੇਖ, ਘਰ ਰੱਖਣ ਵਾਲੀ ਤਸਵੀਰ ਹੈ, ਬਾਹਲੀ ਅਸਲ ਉਸਲ ਚੀਜ਼ ਚੰਗੀ ਆ।
ਆ ਮੁੰਦਰੀ ਅਸਲ ਚੀਜ਼ਾਂ ਅਸਲ।
ਚਾਰ ਦੰਦ ਤੇ ਦੁੱਧ ਹੋਊ ਸਾਢੇ ਨੌ ਕਿਲੋ।
ਅੱਛਾ,
ਸੂਈ ਐਉਂ ਨਹੀਂ ਜਾਣੀ, ਐਉਂ ਜਾਣੀ ਨੌ ਕਿਲੋ ਲੈ ਜੇ ਕੋਈ ਕਰਕੇ, ਐਉਂ ਨਹੀਂ ਹੋਣੀ, ਐਉਂ ਹੋਣੀ ਆ।
ਹਾਂ, ਇਹ ਗੱਲ ਠੀਕ ਆ ਜੀ। ਐ ਹੋਣੀ ਆ ਫੁੱਲ, ਪਰ ਵੀਰ ਹੈ ਮੁੰਦਰੀ ਆ ਕਰਮ ਵਾਲੀ ਰਾਜੀ।
ਨੌ ਕਿਲੋ ਦੁੱਧ, ਚਾਰ ਦੰਦ, ਮਗਰ ਕਟਾ। ਮੈਂ ਕਿਹਾ ਜਦੋਂ ਚੋਣੀ ਆ ਨਾ, ਓਏ ਹੋਏ, ਤੇ ਜੇ ਘਰ ਆਵਾਜ਼ ਜਾਂਦੀ ਜਦੋਂ ਇਹਨੂੰ ਚੋਈਦਾ ਵਾ, ਇੰਨੀ ਮੈਂ ਕਿਹਾ ਚੀਜ਼ ਚੰਗੀ ਆ ਤੇ ਬੜੇ ਨਾ ਘਲਿਆਰਾ ਪਿਆ ਅੱਜ ਤੇ ਨਾ ਹੀ ਟਾਈਮ ਲੱਗਾ।
ਹਾਂਜੀ, ਚੋ ਗਵਾਂਢੀਆਂ ਨੇ ਨਿਆਣੇ ਉੱਠਦੇ ਗਵਾਂਢੀਆਂ ਦੇ ਫਿਰ। ਉਹ ਵੀਰ ਜੀ ਫਿਰ ਹੀਰੇ ਤੇ ਦਿਖਣੇ ਦਿਖਣੇ ਆ।
ਵੇਖ ਛੋਟੀ ਜੀ ਦੋ ਟੋਕਰੇ ਪੱਠੇ ਖਾਏਗੀ, ਦੁੱਧ ਗਿਆਰਾਂ ਕਿਲੋ। ਬਾਹਲੀ ਅਸਲ ਚੰਗੀ ਚੀਜ਼ ਵਾ ਇਹ।
ਇਹ ਮੁੰਦਰੀ ਕਿੱਥੋਂ ਕੱਢ ਕੇ ਲਿਆਂਦੀ ਅੱਜ?
ਮੈਂ ਕਿਹਾ ਇੱਥੋਂ ਹੀ ਵੀਰ ਭਰਾ ਦੇ ਦਿੰਦੇ, ਆਪਾਂ ਲੈ ਆਉਂਦੇ ਹੈਗੇ।
ਸਹੀ ਗੱਲ ਆ ਵੀਰ ਜੀ, ਵੇਖੋ।
ਵੇ
ਹਾਂ,
ਕੁਛ ਮੈਂ ਤਾਂ ਇੱਥੇ ਨਾ ਹਿੱਲੇ, ਬਾਹਲੀ ਅਸਲ ਚੰਗੀ ਵੇਖ।
ਸੀਲ ਠੰਡੀ ਆ ਨਾ ਵੇ, ਸੀਲ ਠੰਡੀ, ਸੀਲ ਠੰਡੀ।
ਵੇ ਓਏ ਸੜਕ 'ਚ ਧਾਰਾਂ ਮਾਰਤੀਆਂ ਓਏ, ਬਾਹਲੀ ਚੰਗੀ ਚੁੰਗੀ ਆ।
ਹਾਂ, ਅਸਲ ਚੀਜ਼ ਅਸਲ ਭਿੰਦਾ ਫਿਰ ਐਵੇਂ ਨਹੀਂ ਕਹਿੰਦੇ
ਦਸ ਕਿਲੋ ਦੁੱਧ ਹੈ। ਹਾਂ, ਸਾਰੀ ਦੁਨੀਆ ਜਾਣਦੀ ਆ, ਸਾਰਿਆਂ ਦਾ ਰੇਟ ਜਾਇਜ਼ ਹੋਊ ਆਪਦਾ।
ਦੁਨੀਆ। ਬਿਲਕੁਲ ਜੀ ਬਿਲਕੁਲ। ਦੇਖੋ ਵੀਰੇ, ਮੁੰਦਰੀ ਮੁੰਦਰੀ ਰੇਟ ਨਿੱਕੇ ਨਿੱਕੇ ਨਾ ਭਿੰਦਾ।
ਹਾਂਜੀ,
ਇਹਦਾ ਫਿਰ ਰੇਟ ਵੀਰ ਜੀ
ਮੁੱਲ ਇਹਦਾ ਕਰਾ ਲਾ ਨੱਬੇ ਪਚਾਨਵੇਂ ਪਚਾਸੀ ਦੇ ਦਈਏ।
ਕਰ ਦਈਏ,
ਕਿੰਨੇ ਦੀ?
ਦੋ ਹੀ ਛੱਡ ਦਈਏ।
ਅੱਸੀ ਦੀ। ਮੈਂ ਵੇਲਾ ਮੇਰੇ ਮੂੰਹ ਤਿੰਨ ਨਿਕਲ ਗਿਆ ਜੀ।
ਆਹ ਇਹ ਗੱਲ।
ਆਪਾਂ ਦੇਣ ਵਾਲੀ ਗੱਲ ਕਰਨੀ, ਲੋਕ ਜਿਹਨੇ ਮੇਲਾ ਲੁੱਟਣਾ ਲੁੱਟ ਲੇ, ਪਹਿਲੇ ਫੋਨ ਤੇ ਝੋਟੀ ਵੇਖ ਕੇ ਚੱਲ ਜੇ ਦੂਰ ਇਲਾਕੇ 'ਚ, ਪਰ ਇਹ 'ਚ ਕੋਈ ਕਮੀ ਪੇਸ਼ੀ ਨਹੀਂ, ਭੂਰ ਛਟਾ ਕੋਈ ਨਹੀਂ, ਸਾਰਾ ਸਿਆਲ।
ਅੱਛਾ ਅੱਛਾ, ਸਹੀ ਗੱਲ ਆ ਵੀਰ ਜੀ। ਮੁੰਦਰੀ ਮੁੰਦਰੀ ਆ ਤੇ
ਮੇਰੀ ਗੱਲ ਸੁਣ, ਆਲੂ ਵਾਲੇ ਪਰੌਂਠਿਆਂ ਨਾਲ ਮੱਖਣ ਤੇ ਦਹੀਂ ਲੱਸੀ ਜਿੰਨੀ ਕੋਈ ਮਰਜ਼ੀ ਪੀਵੇ ਇਹਨੂੰ ਬਣਾ ਕੇ, ਠੀਕ ਹੈ ਨਾ ਗੱਲ?
ਪੱਕੀ ਗੱਲ ਆ, ਪੱਕੀ ਗੱਲ ਵੀਰ ਜੀ।
ਦਸ ਕਿਲੋ ਦੁੱਧ ਦੀ ਇਹਦੇ ਥੱਲੇ, ਦਸ ਕਿਲੋ ਇੱਥੇ ਬੰਦੇ ਪਝੱਤਰ ਦੀ ਦੇ ਦਈਏ।
ਵੇਖੋ ਸਾਫ ਸੂਫ ਸਫਾਈਆਂ ਬੜੀਆਂ, ਕੱਲਾ ਕੱਲਾ ਥਣ ਲੱਗਦਾ ਸੂਈ ਐਨ ਜਾਣੀ ਆ ਜੇ।
ਜਾਣੀ ਆ ਪਰ ਝੋਟੀ ਬਾਹਲੀ ਚੰਗੀ ਅਸਲੀ ਅਸਲ ਅਸਲ।
ਅਸਲ ਚੀਜ਼ਾਂ ਅਸਲ। ਕਿੰਨੇ ਦੀ ਫਿਰ?
ਲੈ ਸੱਜਣਾ ਬਹੱਤਰ ਹਜ਼ਾਰ ਦੀ, ਹਾਂ ਨਾ ਹੀ
ਆਹੀ ਗੱਲ, ਬਹੱਤਰ ਹਜ਼ਾਰ ਦਾ ਤੇ ਵੀਰ ਜੀ ਤੋਕੜ ਨਹੀਂ ਕੋਈ ਦੇਣ ਡਿਆ।
ਬਹੱਤਰ ਹਜ਼ਾਰ ਦੀ ਦੇ ਦਾਂਗੇ।
ਸੱਜਰ ਝੋਟੀ, ਦੁੱਧ ਵੀ ਚੰਗਾ ਕੱਢੀ ਜਾਊਗੀ, ਕਰਮ ਵਾਲੀ ਸਾਫ ਆ ਸਾਰੀ, ਚੰਗੀ ਝੋਟੀ।
ਬਹੱਤਰ
ਚਲੋ ਠੀਕ ਹੈ ਵੀਰ ਜੀ। ਗਾੜੀ ਵੀਰ ਜੀ
ਇੱਧਰ ਦੀ ਹੈ।
ਇਹ ਪੱਕੀ।
ਅੱਜ ਇੱਕ ਗੱਲ ਹੈਗੀ ਓ, ਜਿੱਧਰ ਦੀਆਂ ਮਈਆਂ ਹੋਣਗੀਆਂ ਆਪਾਂ ਉਧਰ ਦੀਆਂ ਦੱਸ ਕੇ ਦਵਾਂਗੇ।
ਹਾਂਜੀ,
ਅੱਜ ਮਾਲ ਆਪਣੇ ਕੋਲ ਇੱਧਰ ਦਾ ਤੇ ਇੱਧਰ ਦਾ ਹੀ।
ਪਰ ਹੈ ਨਗੀਨਾ ਹੀ ਆ।
ਚੌਵੀ ਤਰੀਕ ਨੂੰ ਦਸਾਂ ਮਈਆਂ ਦਾ ਲੋਟ ਆਉਣਾ ਆਪਣਾ ਉਧਰੋਂ।
ਠੀਕ ਹੈ ਜੀ,
ਹਾਂ ਵੀਰਾਂ ਭਰਾਵਾਂ ਸਾਰਿਆਂ ਨੂੰ ਦੱਸਤਾ, ਚੌਵੀ ਤਰੀਕ ਨੂੰ ਦਸ ਮਈਆਂ ਆਣੀਆਂ, ਜਿਹੜੀ ਕੋਈ ਮਰਜ਼ੀ ਲੈ ਲੇ।
ਠੀਕ ਹੈ, ਠੀਕ ਹੈ ਜੀ,
ਇੱਕ ਲੱਖ ਤੋਂ ਲੈ ਕੇ ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ ਤੱਕ ਮਈਆਂ ਲਿਆਉਣੀਆਂ ਵਾ।
ਠੀਕ ਹੈ ਜੀ।
ਪੰਦਰਾਂ ਤੋਂ ਲੈ ਕੇ ਵੀਹ ਕਿਲੋ ਤੱਕ ਮਈਆਂ ਲਿਆਉਣੀਆਂ ਵਾ।
ਚੰਗੀਆਂ ਝੋਟੀਆਂ ਨਾ,
ਮੈਂ ਕਿਹਾ ਬੜੇ ਵੀਰਾਂ ਦੀ ਡਿਮਾਂਡ ਹੈ। ਵੇਖ ਲੈ ਕਾਲੀ ਬਰੂਦ ਵਰਗੀ ਮੈਂ ਆ, ਕਾਲੀ ਅਸਲ ਹੈ।
ਕਾਲੀ ਜਾਮਣ ਵਰਗੀ ਸਿੰਗਲ ਹੱਡੀ ਦੀ ਅਸਲ।
ਦਸ ਕਿਲੋ ਠੰਡਾ ਲੀਟਰ ਮਾਰ ਕੇ ਮਗਰੇ ਦੇ ਕੱਟਾ।
ਅੱਛਾ, ਇਹ ਵੀ ਸੂਈ ਆ, ਇਹ ਵੀ ਸੂਈ ਕਰਮ ਵਾਲੀ ਹੈ ਨਾ।
ਆਹੋ ਇਹ ਕੱਟੀ ਮਗਰੇ ਦੇ ਕੱਟੀ, ਬਾਹਲੀ ਅਸਲ ਕੱਟੀ ਇਹਦੇ ਮਗਰ।
ਅੱਛਾ, ਮਗਰ ਇਹਦੇ ਕੱਟੀ।
ਦੁੱਧ ਹੈਗਾ ਬਾਰਾਂ ਕਿਲੋ, ਦਸ ਕਿਲੋ ਕਰਕੇ ਤੋਰ ਦੇਣੀ ਘਰੋਂ ਗਰੰਟੀ।
ਸਹੀ ਗੱਲ ਆ ਜੀ। ਅੱਛਾ,
ਭੂਰ ਛੱਟਾ ਚਵਾਪ ਸਮਾ ਇੱਕ ਨੰਬਰ ਦੀ ਹੈ, ਬਾਹਲੀ ਅਸਲ ਹੈ, ਕਾਲੀ ਮੈਂ ਆ।
ਬਿਲਕੁਲ ਠੀਕ ਹੈ ਜੀ, ਠੀਕ ਹੈ। ਅਸਲ ਚੀਜ਼ਾਂ ਅਸਲ, ਕਾਲੀ ਸ਼ਾਹ।
ਆਹ ਇਹ ਬੰਦਿਆਂ ਨੇ ਨਾ ਪਹਿਲੇ ਸੂਏ ਰਾਜਸਥਾਨ ਨੂੰ ਮੈਂ ਮੰਗਾਈ, ਆਹੋ ਆਪਾਂ ਉਹਨਾਂ ਤੋਂ ਲਈ ਆ।
ਅੱਛਾ, ਇਹ ਵਾਲੀ ਵੀਰ ਜੀ, ਪਰ ਨਸਲ ਨਸਲ ਬੜੀ ਝੋਟੀ ਤੇ ਨਾ, ਵੱਡੀ ਵੱਡੀ।
ਮੈਂ ਨਾ ਮੈਂ ਚੰਗੀ ਵੱਡੀ ਆ, ਵੇਲਾ ਕੋਈ ਘਲਿਆਰਾ ਨਹੀਂ ਬਦਲਿਆ, ਗਾਨੀ ਨਹੀਂ ਪਾਈ, ਜਿਹੜੀਆਂ ਵਿਕਣੀਆਂ ਇਦਾਂ ਹੀ ਵਿਕ ਜਾਣੀਆਂ, ਭਾਅ ਵਿਕ ਜਾਣਾ।
ਸਹੀ ਗੱਲ ਆ ਵੀਰੇ, ਪੱਕੀ ਗੱਲ ਆ। ਭਾ ਵੇਖ ਜਾਣਾ ਭਾ।
ਬਾਕੀ ਥੱਲੇ ਵੀ ਕਰਮਾਂ ਵਾਲੀਆਂ ਤਾਪੀ ਡਾਈ ਫੈਂਡੀਆਂ, ਚੰਗੀਆਂ ਝੋਟੀਆਂ ਦੁੱਧ ਵਾਲੀਆਂ।
ਕੋਈ ਟਾਈਮ ਬਾਜ਼ਾਰ ਨਹੀਂ, ਕੋਈ ਸਾਬਤ ਕਰਦੇ, ਕੋਈ ਇਲਾਕੇ 'ਚ ਕੱਢ ਕੇ ਕਹਦੇ ਭਿੰਦੇ ਨੇ ਮਈਆਂ ਨੂੰ ਟਾਈਮ ਲਾਇਆ, ਬਾਜ਼ਾਰ ਲਾਇਆ, ਉਹਨੂੰ ਪੰਜ ਹਜ਼ਾਰ ਰੁਪਈਆ ਇਨਾਮ ਦੇ ਕੇ ਘਲਾਊਂਗਾ।
ਸਹੀ ਗੱਲ ਆ ਵੀ, ਇਹ ਤੇ ਗੱਲ ਵੀ ਪੱਕੀ ਗੱਲ ਆ ਵੀਰੇ।
ਹਾਂ, ਛੇ ਵਜੇ ਦੀ ਚਵਾਈ, ਸਾਢੇ ਸਾਢੇ ਛੇ ਵਜੇ ਦੀ
ਇਹ ਤੁਹਾਡਾ ਰਿਕਾਰਡ ਆ, ਇਹ ਤੁਹਾਡਾ ਵੀਰ ਜੀ ਰਿਕਾਰਡ ਆ, ਕੋਈ ਟਾਈਮ ਬਾਜ਼ਾਰ ਨਹੀਂ ਚਵਾਈ ਤੋਂ ਹਨਾ।
ਕੋਈ ਨਹੀਂ ਆ।
ਬਾਕੀ ਵੀਰ ਜੀ ਸਪੈਸ਼ਲ ਸਪੈਸ਼ਲ ਨਗੀਨਾ।
ਮੈਂ ਵੇਖ ਲਾ ਕਿੱਦਾਂ ਦੀ ਆ, ਕਿਤੇ ਮਗਰ ਇਹਦੇ ਕੰਨ ਕੱਟੀ ਗਾਂ ਦੀਆਂ ਹੀ ਗੱਲਾਂ।
ਅੱਛਾ ਜੀ।
ਦੁੱਧ ਮਹੀਂ ਦੇ ਥੱਲੇ,
ਪਰ ਵੀਰ ਜੀ ਝੋਟੀ ਵੇਖ ਲਓ, ਚਲੋ ਜਿੱਦਾਂ ਮਰਜ਼ੀ, ਪਰ ਹੈ ਝੋਟੀ ਪੂਰੀ ਅਸਲ ਆ।
ਮਹੀਂ ਥੱਲੇ ਦੁੱਧ ਬਾਰਾਂ ਕਿਲੋ ਕਰਕੇ ਆਈ ਆ।
ਅੱਛਾ ਜੀ।
ਆਪਾਂ ਦੁੱਧ ਘੱਟ ਦੱਸਣਾ ਵਾ, ਆਪਣੇ ਕੋਲ ਰਾਤੀ ਆਈ ਆ।
ਹਾਂਜੀ,
ਲੇਵਾ ਵੇਖ ਮੈਂ ਦਾ, ਕੋਈ ਟਾਈਮ ਨਹੀਂ, ਟਾਈਮ ਹੋਇਆ ਮਈਆਂ ਚੋਣ ਦਾ।
ਵੇਖੋ ਵੀਰ, ਹਾਂ ਸੀਲ ਠੰਡੀ ਆ ਨਾ ਜੀ।
ਦਸ ਕਿਲੋ ਦੀ ਗਾਰੰਟੀ ਤੇ ਕੋਈ ਮਹੀਂ ਲੈ ਜੇ, ਡੇਢ ਪੌਣੇ ਦੋ ਕਿਲੋ ਗਾੜੀ ਹੋਊਗੀ।
ਅੱਛਾ ਜੀ,
ਝੂਠ ਮਾਰਿਆ ਕੋਈ ਜ਼ਿਆਦਾ ਨਹੀਂ ਵਿਕਦੀਆਂ।
ਠੀਕ ਆ ਜੀ। ਬਿਲਕੁਲ ਬਿਲਕੁਲ ਵੀਰੇ, ਵਿਕਣੀ ਸਚਾਈ ਆ, ਵਿਕਣਾ ਭਾਅ ਤੇ ਸਚਾਈ।
ਚਾਈ ਆ ਵਿਕਣਾ ਭਾਅ ਵਾ, ਚਾਈ ਕਾਹਦੀ ਆ, ਐਵੇਂ ਤੜਫੀ ਜਾਣ, ਜੋ ਕੋਈ ਮਰਜ਼ੀ ਤੜਫੀ ਜਾਣ, ਵਿਕਣਾ ਭਾਅ ਹੀ।
ਬਿਲਕੁਲ ਬਿਲਕੁਲ, ਤੁਸੀਂ ਦੱਸਣਾ ਜੇ।
ਕਿੰਨੇ ਦੀ ਹੈ ਮੱਝ? ਮੱਝ ਜੇ ਤੇ ਆਪਣੀ ਆਈ ਤੇ ਆਈਏ ਵੇਚਣ ਤੇ, ਮੱਝ ਤੇ ਹੈਗੀ ਆ ਇੱਕ ਲੱਖ ਪੰਜ ਸੱਤ ਹਜ਼ਾਰ ਦੀ, ਤੇ ਉਹ ਰਸਤਾਂ ਦੀ ਮੈਂ ਆ ਬਾਹਲੀ ਅਸਲ ਚੰਗੀ ਕਾਲੀ ਬਰੂਦ ਵਰਗੀ, ਪਰ ਨਹੀਂ ਆਪਾਂ ਭਾਅ ਕਰ ਦੇਣਾ ਜਾਇਜ਼,
ਹਾਂਜੀ, ਪੱਕੀ ਗੱਲ ਆ ਜੀ। ਹਾਂਜੀ, ਕਿੰਨਾ ਜੀ
ਦੇ ਦਈਏ ਪਚਾਨਵੇਂ ਹਜ਼ਾਰ ਦੀ।
ਕਰ ਦਈਏ ਮਾਨਦਾਨ,
ਕਿੰਨਾ ਕਰ ਦਈਏ? ਕਿਰਾਇਆ ਭਾੜਾ ਵੀਰਾਂ ਨੂੰ ਪੈਣਾ, ਜਾਇਜ਼ ਕਰਕੇ ਮੈਂ ਦੇ ਦੇਣੀ ਜਿਹੜੀ ਝੜਕੇ ਨਾ ਵਿਕ ਜਾਣ।
ਜਾਇਜ਼ ਕਰਕੇ ਦੇ ਦਈਏ। ਦੀਵਾਲੀ ਦਾ ਆਫਰ ਹੀ ਆ ਗਏ।
ਲੈ ਦੀਵਾਲੀ ਦਾ ਆਫਰ ਹੈ ਨਾ, ਬਾਨਵੇਂ ਹਜ਼ਾਰ ਦੀ ਦੇ ਦਾਂਗੇ ਮੈਂ, ਬਾਨਵੇਂ ਦੀ ਦੀਵਾਲੀ ਦਾ ਆਫਰ।
ਦੀਵਾਲੀ ਬਾਨਵੇਂ ਹਜ਼ਾਰ ਦੀ। ਚਲੋ ਠੀਕ ਹੈ। ਬਾਕੀ ਦੋ ਮੈਨੂੰ ਪਹਿਲਾਂ ਹੀ ਪਤਾ ਨੱਬੇ ਹਜ਼ਾਰ ਦੀ ਵੱਡੀ ਝੋਟੀ ਨਹੀਂ ਲੱਭਣਾ
ਹੋਰ ਦੋ ਛੋੜ, ਸਾਡੇ ਨਾਲ ਦਾ ਰੇਟ ਨਹੀਂ ਕਿਤੇ ਲੱਭਣਾ ਹੈਗਾ, ਜਿੱਥੇ ਬੰਦਾ ਮਰਜ਼ੀ ਭੱਜ। ਥਣ ਵੇਖ ਮੈਂ ਇਹਨੂੰ ਲੱਗਾ ਕੱਲਾ ਕੱਲਾ ਡੇਢ ਕਿਲੋ ਗਾੜੀ ਆ ਮੈਂ ਦੀ, ਇੰਨੀ ਸਫਾਈ ਮੈਂ ਦੀ, ਰਾਜਸਥਾਨ ਦੀ ਮੈਂ ਕਿਹੜੀ ਦੇਸੀ ਮੈਂ ਵੇਖ, ਮੈਂ ਕੰਨ 'ਚ ਵਾਲਾ ਪਿਆ ਕੋਈ ਕੱਢ ਕੇ ਮਾਰ ਲਿਆ।
ਥਾਣਾ ਹੈ। ਸਹੀ ਗੱਲ ਆ, ਰਾਜਸਥਾਨ ਦੀ। ਸਹੀ ਗੱਲ ਆ, ਅਸਲ ਬਰੀਡ ਵਾਲੀ ਆ, ਅਸਲ ਬਰੀਡ ਵਾਲੀ, ਅਸਲ ਦੁੱਧ ਵਾਲੀ ਝੋਟੀ ਆ।
ਬਾਹਲੀ ਚੰਗੀ ਚੰਗੀ ਵੇਖ ਲੇਵਾ ਵੇਖ ਮੈਂ ਦਾ, ਬਾਹਲੀ ਚੰਗੀ ਆ।
ਹਾਂ ਸਹੀ ਗੱਲ ਆ ਜੀ। ਬਾਕੀ ਵੀਰ ਜੀ
ਭਾਅ ਕੁਝ ਨਹੀਂ, ਲੈ ਦੋ ਹਜ਼ਾਰ ਹੋਰ ਛੋਟ ਕਰ ਦਾਂਗੇ, ਅਠਾਸੀ ਦੀ ਹਾਂ ਨਾ ਆਈਆਂ ਜਿਹਨੇ ਸਾਈ ਪਾਉਣੀ, ਅਠਾਸੀ ਹਜ਼ਾਰ ਦੀ ਮੈਂ ਵੱਡੀ ਦੇ ਦਾਂਗੇ,
ਨੱਬੇ ਚੋਂ ਅਠਾਸੀ ਹਜ਼ਾਰ ਦੀ। ਸਹੀ ਗੱਲ ਆ ਵੀਰ ਜੀ, ਅਠਾਸੀ ਹਜ਼ਾਰ ਦੀ ਵੇਖੋ ਵੱਡੀ ਝੋਟੀ, ਸ਼ਾਹ ਕਾਲੀ ਬੰਬ ਵਰਗੀ ਪੂਰਾ।
ਬਾਹਲੀ ਚੰਗੀ ਚੁੰਗੀ ਅਠਾਸੀ ਦੀ, ਹਾਂ ਅਠਾਸੀ ਦੀ ਦੇ ਦਾਂਗੇ।
ਮੈਂ ਕਹਿੰਦਾ ਜਾਇਜ਼ ਰੇਟ ਆ ਵੀਰ ਦਾ।
ਦਸ ਕਰਨ ਲੈ ਕਰਨ ਪੰਜਾਂ ਦਿਨਾਂ ਦੀ ਮਹੀਂ ਸੂਈ, ਮਗਰ ਆ ਗਈ ਇਹਦੇ ਵੀ ਕੱਟੀ।
ਠੀਕ ਆ ਵੀਰ ਜੀ। ਅੱਛਾ ਜੀ,
ਦੁੱਧ ਕੰਡੇ ਚਾੜ ਕੇ ਦੁੱਧ ਦਸ ਕਿਲੋ ਇੱਥੋਂ ਐਣੂ ਨਹੀਂ ਹੋਣੀ, ਐਣੂ ਹੋ ਜਾਊਗਾ, ਐਣੂ ਨਹੀਂ ਹੋਊ, ਐਣੂ ਜਾਊਗੀ।
ਸੂਈ ਐਨ ਹੀ ਹੋਣੀ ਹੈ।
ਦਸ ਕਿਲੋ ਕੰਡੇ ਚਾੜ ਕੇ ਦੁੱਧ ਲੈ ਜਾਓ, ਵੱਡੀ ਮਹੀਂ ਵਜਣ ਵਾਲੀ।
ਵੇਖੋ ਵੀਰ ਜੀ ਝੋਟੀ ਵੱਡੀ। ਥੱਲੇ ਵੀਰ ਜੀ ਕੀ ਰੰਗ ਭਾਗ ਲੱਗੇ ਤੇ ਆਲੂਆਂ ਦਾ ਬੋੜਾ ਹੀ ਆ ਤੇ
ਆ ਵੇਖੀ ਮੈਂ ਇਹਨੂੰ ਲੇਵਾ ਤੇ ਮੈਂ ਵੇਖੀ ਕਿਤੇ ਭਾ ਵੇਖੀ ਮੈਂ ਕੀ ਬੋਲਦਾ, ਮੁਫਤ ਵਾਲਾ ਪਾ ਦੇਣਾ ਅੱਜ।
ਮੁਫਤ ਵਾਲਾ ਹੀ।
ਵੇਖ ਮਹੀਂ ਤੇ ਜੇ ਸੂਏ ਮਹੀਂ ਆ ਵੇਖ,
ਸਹੀ ਗੱਲ ਆ,
ਉਹ ਮਹੀਂ ਦਾ ਕੀ ਮੁੱਲ ਪਾਇਆ, ਜਿੱਥੇ ਮਰਜ਼ੀ ਗਾਲ ਭੱਜਾ ਕੋਈ ਇਹਨੇ ਦੀ ਮੈਂ ਨਹੀਂ ਵੇਖੀ।
ਕੋਈ ਨਹੀਂ ਤੇ ਇਹ ਕੋਈ ਵਪਾਰੀ ਵੀਰ ਵੀ ਭਾਵੇਂ ਲੈ ਜੇ।
ਮੈਂ ਕਿਹਾ ਸਾਰੇ ਵਪਾਰੀ ਖਾਤੇ ਦਸ ਕਿਲੋ ਕੰਡੇ ਚਾੜ ਕੇ ਮੈਂ ਕੋ ਦੁੱਧ ਵਾ।
ਹਾਂਜੀ ਹਾਂਜੀ ਹਾਂਜੀ।
ਹਾਂ
ਦੇਖੋ ਵੀਰ ਜੀ ਝੋਟੀ ਚੰਗੀ ਝੋਟੀ ਆ ਵੀਰ ਜੀ, ਥਾਲਾ ਵੀ ਚੰਗਾ, ਥਣ ਥੁਣ ਚੰਗਾ।
ਮੈਂ ਕਿਹਾ ਕਰਨਾ ਘਰ ਵਾਲੇ ਦੇ ਮਤਲਬ ਦੀ, ਡੇੜੀ ਵਾਲੇ ਦੇ ਮਤਲਬ ਦੀ ਆ।
ਬਿਲਕੁਲ ਜੀ ਬਿਲਕੁਲ,
ਬਾਰਾਂ ਕਿਲੋ ਤੇਰਾਂ ਕਿਲੋ ਮੈਂ ਦੁੱਧ ਚਵਾਊਗੀ,
ਸਾਰਾ ਸਿਆਲ ਡੱਕੇ ਲਾਈ ਜਾਊ ਹਨਾ ਇਹ।
ਦਸ ਕਿਲੋ ਕੰਡੇ ਚਾੜ ਕੇ ਦੁੱਧ ਮਹੀਂ ਦੇ ਥੱਲੇ ਹੋਣਾ ਵਾ।
ਠੀਕ ਆ ਜੀ।
ਤਾਜੀ ਸੂਈ ਆ, ਪੰਜਾਂ ਦੀ ਕੱਟੀ ਮਗਰ ਵਾ, ਠੀਕ ਆ ਨਾ
ਬਿਲਕੁਲ ਜੀ ਬਿਲਕੁਲ। ਹਾਂਜੀ, ਚੰਗੀ ਝੋਟੀ ਵੀਰ ਜੀ, ਤੇ ਸਾਰਾ ਸਿਆਲ ਡੱਕੇ ਲਾਈ ਜਾਊ ਕਰਮ ਵਾਲੀ ਹਨਾ।
ਯਾਰ? ਆਪਣਾ ਨਫਾ ਹੀ ਸਿਰਫ ਦੋ ਦੋ ਹਜ਼ਾਰ ਵਾ, ਸਾਰਿਆਂ ਨੂੰ ਵੀਰਾਂ ਨੂੰ ਪਤਾ ਵਾ ਯਾਰ, ਜੇ ਚਾਰ ਮਹੀਆਂ ਵਿਕ ਜਾਣ ਅੱਠ ਹਜ਼ਾਰ ਰੁਪਈਆ ਬਚ ਜਾਂਦਾ। ਅਸੀਂ ਕਿਹੜੇ ਡੀਸੀ ਲੱਗੇ ਆ?
ਸਹੀ ਗੱਲ ਆ।
ਇੱਕ ਗੱਲ ਵਾ ਵੀ ਅਸੀਂ ਬੜੇ ਅਸੀਂ ਡੀਸੀ ਲੱਗੇ ਵੀ ਪੰਦਰਾਂ ਹਜ਼ਾਰ ਮਹੀਂ ਚ ਲੈਣਾ ਤਾਂ ਮਹੀਆਂ ਵੇਚਦੀਆਂ ਵਾ, ਦਸ ਹਜ਼ਾਰ ਵਾਲਾ ਕੰਮ ਨਹੀਂ ਰੱਖਿਆ।
ਬਿਲਕੁਲ ਬਿਲਕੁਲ, ਰੇਟ ਜਾਇਜ਼ ਆ ਬਿਲਕੁਲ, ਆਈ ਚਲਾਈ ਹੈ ਨਾ ਜੀ।
ਆਵੇ ਤੇ ਜਾਵੇ ਯਾਰ, ਦੋ ਦੋ ਹਜ਼ਾਰ ਦੇ ਗਈਆਂ, ਅੱਠ ਹਜ਼ਾਰ ਬਣ ਜਾਣਾ। ਕੋਈ ਵਧ ਗਈ ਕੋਈ ਘਟ ਗਈ, ਆਉਂਦੀਆਂ ਤੇ ਜਾਣ।
ਬਿਲਕੁਲ ਬਿਲਕੁਲ, ਕਰਮਾਂ ਵਾਲੀਆਂ। ਚਲੋ ਅੱਛਾ, ਇਹ ਵੀ ਦਸ ਕਿਲੋ ਦੁੱਧ ਆ, ਪਰ ਟਾਪੀ ਡਾਈ ਪੈਣੀ, ਚੰਗਾ ਥਣ ਥੁੜ ਲੱਗਾ।
ਦਸ ਕਿਲੋ ਦੁੱਧ ਵਾ ਠੰਡਾ ਕਰਕੇ, ਜਿੱਦਾਂ ਤਾਜੀ ਮੈਂ ਸੂਈ ਆ, ਚੁਆ ਪਸਮਾ ਦੀ ਕੋਈ ਕਮੀ ਨਹੀਂ, ਪੇਸ਼ੀ ਨਹੀਂ, ਭੂਰ ਛਟਾ ਕੋਈ ਨਹੀਂ, ਠੰਡੀ ਧੀਰੀ ਮੈਂ ਆ, ਡੇਰੀ ਵਾਲੀ ਮਹੀਂ ਆ।
ਸਹੀ ਗੱਲ ਆ।
ਦੋ ਟਾਈਮ ਚਲੋ, ਚਾਰ ਚਲੋ, ਤਸੱਲੀ ਕਰਕੇ ਖੜੋ ਜੀ, ਠੀਕ ਆ।
ਹਾਂਜੀ, ਇਹਦਾ ਫਿਰ ਰੇਟ ਵੀਰ ਜੀ?
ਬਿਲਕੁਲ ਛੋਟਾ ਜਿਹਾ ਬਾਨਵੇਂ ਹਜ਼ਾਰ ਦੀ ਦੇ ਦਈਏ।
ਬਿਲਕੁਲ ਗਿਫਟ ਹੀ ਬਾਨਵੇਂ ਹਜ਼ਾਰ ਦੀ ਛੱਡ ਦਈਏ, ਦੋ ਹੀ ਛੱਡ ਦਈਏ।
ਹਾਂ, ਕਿੰਨਾ? ਚੱਲ ਸਾਰਿਆਂ ਦੀ ਵੀਡੀਓ ਬਣਾਉਣਾ ਯਾਰ, ਆਪਾਂ ਤੈਨੂੰ ਖੁਸ਼ ਕਰ ਦਿੰਦੇ ਇੱਥੇ ਹਨਾ। ਠੀਕ ਆ ਗੱਲ, ਕਿੰਨੇ ਦਈਏ?
ਮੈਨੂੰ ਪਤਾ ਰੇਟ ਅਸੀਂ ਛੋਟਾ ਜਿਹਾ ਹੀ ਦੇਣਾ, ਮੁਫਤ ਹੀ।
ਬਿਲਕੁਲ ਮੁਫਤ ਦੇ ਦੇਣੀ ਮੱਝ ਯਾਰ। ਆਪਣੀ ਕਮਾਈ ਜੋ ਵਪਾਰ ਕਰਦੇ ਦੋ ਹਜ਼ਾਰ ਤੋਂ ਵੱਧ ਨਹੀਂ ਹੈਗੀ ਹਰ ਮੈਚ।
ਸਹੀ ਗੱਲ ਆ।
ਜਿੱਥੋਂ ਮਈਆਂ ਆਈਆਂ ਕੋਈ ਪੁੱਛ ਲੈ ਜਾ ਕੇ, ਦੋ ਦੋ ਹਜ਼ਾਰ ਰੁਪਈਆ ਨਫਾ ਨਾ, ਚਾਰ ਮਈਆਂ ਵੇਚਣਾ ਅੱਠ ਨੌ ਹਜ਼ਾਰ ਰੁਪਈਆ ਦਿਹਾੜੀ ਬਣ ਜੇ, ਹੋਰ ਕੀ ਚਾਹੀਦਾ?
ਹੋਰ ਕੀ ਚਾਹੀਦਾ, ਇਹ ਤੇ ਗੱਲ ਹੈਗੀ, ਪੱਕੀ ਗੱਲ ਆ।
ਦੂਜੇ ਚੌਥੇ ਦਿਨ ਅੱਠ ਨੌ ਹਜ਼ਾਰ ਬਣ ਜੇ ਬੜਾ ਵਾ, ਦੋ ਦੋ ਹਜ਼ਾਰ ਨਾਲ ਮਈਆਂ ਦੇ ਦੇਣੀਆਂ ਵਾ, ਠੀਕ ਆ ਨਾ ਗੱਲ?
ਸਹੀ ਗੱਲ ਆ ਵੀਰ ਜੀ।
ਮਹੀਂ ਦੇ ਦਈਏ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ, ਚਲੋ ਠੀਕ।
ਹਾਂ, ਹੋਰ ਕਰਾ ਦਈਏ ਮਾਨਤਾਨ।
ਲੱਗਦਾ ਸੂਈ ਜਾਣੀ ਆ ਫੇਰ ਐਨ।
ਬੜੀ ਚੰਗੀ ਓ, ਬਹੁਤੀ ਚੰਗੀ ਅਸਲ ਆਈ ਓ।
ਝੋਟੀ ਤੇ ਵੀਰ ਜੀ ਬੜੀ ਚੰਗੀ, ਅਸਲ ਚੀਜ਼ ਆ, ਅਸਲ ਅਸਲ।
ਮੁਫਤ ਉੱਡਦੀਆਂ ਦੇ ਰੇਟ ਮੈਂ ਪਾ ਦੇਣੇ ਤੋਕੜਾਂ ਦੇ ਭਾ।
ਥਣ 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 ਬੜਾ ਲੱਗਾ ਨਾ, ਵੇਖੋ
ਮੈਂ ਕਿਹਾ ਚੋਣ ਵੇਖੀ, ਮੈਂ ਇਹਨੂੰ ਲੱਗੀ ਖੁਸ਼ੀ ਪਈ ਤੇ ਇਦਾਂ ਨਾ ਮੈਂ ਹਿੱਲੇ ਵੇਖ, ਮੈਂ ਪੋਲੀ ਵੇਖ ਕਿੰਨੀ ਆ,
ਲੈ। ਸਹੀ ਗੱਲ ਆ ਵੀਰ ਜੀ।
ਅਜੇ ਮੈਂ ਪਸਮੀ ਨਹੀਂ ਗਈ,
ਹਾਂਜੀ, ਪਰ ਸੀਲ ਸਲੱਗ ਬੜੀ ਆ ਨਾ ਇਹ।
ਪਸਮੀ ਹੈ ਨਾ, ਮੈਂ ਸੀਲ ਬੜੀ ਆ।
ਸਹੀ ਗੱਲ ਆ ਜੀ।
ਕਰਨਾ ਪਚੱਤਰ ਦੀ ਦੇ ਦਈਏ।
ਹਾਂਜੀ, ਪਝੱਤਰ ਹਜ਼ਾਰ ਦੀ ਝੋਟੀ ਤੇ ਵੀਰ ਜੀ ਵੱਧ।
ਹਾਂ,
ਚਲੋ ਵੇਖੀ
ਖੁਸ਼ ਹੋ ਜਾ ਤੂੰ। ਅੰਸ਼ੇ ਉਹ ਬਚਾ ਲਾ ਮੈਂ ਦੇ ਥੱਲੇ ਕੋਈ, ਛੱਡ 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 ਛੱਡ, ਆਹ ਪਹਿਲੇ ਨੰਬਰ ਵਾਲਾ ਆ, ਛੱਡ ਦੇ ਛੱਡ ਦੇ, ਆਹ ਵਾਲਾ ਦੂਜਾ ਦੂਜਾ ਮੈਨੂੰ ਚੋਦੇ।
ਕਿੰਨੇ ਦੀ ਫਿਰ ਵੀਰ ਜੀ?
ਕਿੰਨੇ ਦੀ ਦਈਏ ਬੋਲ ਤੂੰ?
ਤੁਸੀਂ ਦੱਸਣਾ ਜੇ, ਮਾਨ ਕਰਾ ਲਿਆ।
ਹਜੇ ਵੀ ਮਾਨ ਕਰਾਉਣਾ ਹੀ ਪਚੱਤਰ ਚੋਂ ਕਰਾਉਣਾ ਹੀ, ਦਸ ਕਿੰਨਾ ਕਰ ਦਈਏ?
ਨਹੀਂ, ਰੇਟ ਤੇ ਪੂਰਾ ਜਾਇਜ਼ ਆ ਵੀਰ ਜੀ, ਚਲੋ ਵੱਧ ਵੇਖਦੀ ਗਾਂ, ਜਿੱਦਾਂ ਮੰਡੀ ਮੁੰਡੀ ਆਉਣ ਡਈ ਆ ਦੀਵਾਲੀ।
ਬੜੇ ਲੋਕੀ ਵੀਰ ਫੋਨ ਕਰਦੇ ਯਾਰ, ਛੋਟੇ ਛੋਟੇ ਮੁੱਲ ਦੀਆਂ ਮਈਆਂ ਦੇ।
ਨਹੀਂ, ਪੱਕੀ ਗੱਲ ਆ ਵੀਰ ਜੀ, ਪੱਕੀ ਗੱਲ ਆ।
ਆ ਖੋਲ ਦੀ ਹੈ, ਖੋਲ ਦੇ, ਇੱਕ ਮਿੰਟ ਕਰਨ ਆਪਣੇ ਨਾ ਤੇ ਫੇਰ ਗੱਲ ਉਹ ਮੈਂ ਕਿਉਂ ਦੇ।
ਕੋਈ ਗੱਲ ਨਹੀਂ ਵੀਰ ਜੀ। ਸਹੀ ਗੱਲ ਇਹ ਵੀਰ ਜੀ ਬਿਲਕੁਲ ਛੋਟੇ ਛੋਟੇ।
ਨਹੀਂ ਨਹੀਂ, ਉਹ ਇੱਕੋ ਮਿੰਟ, ਮੇਰਾ ਭਰਾ ਨਹੀਂ ਫਿਰ ਇੱਕੋ ਬਸ, ਓਏ ਆ ਜਾ।
ਕਿੰਨੇ ਦੀ?
ਬਹੱਤਰ ਦੀ।
ਬਹੱਤਰ ਹਜ਼ਾਰ ਦੀ।
ਹਾਂ
ਮੈਂ ਤੇ ਵੀਰ ਜੀ ਚਲੋ ਹੱਕ ਦੇ ਵੱਧ ਰੱਖਦੀ
ਭਈਆ, ਮਈ ਵਪਾਰੀ ਲੈ ਜੂ ਨਾ ਅੱਸੀ ਹਜ਼ਾਰ ਦੀ ਆ, ਪਰ ਸੱਤਰ ਚੋਂ ਹਜ਼ਾਰ ਛੋੜੀ,
ਹੈਗੀ। ਲਓ ਜੀ, ਸੱਤਰ ਹਜ਼ਾਰ ਚੋਂ ਹਜ਼ਾਰ ਛੋਟ, ਚੰਗੀ ਝੋਟੀ ਆ ਗਈ ਵੀਰ ਜੀ। ਵੇਖੋ, ਸਹੀ ਗੱਲ ਆ ਜੀ, ਰੇਟ ਬਿਲਕੁਲ ਹੀ ਛੋਟੇ ਛੋਟੇ।
ਠੀਕ ਆ। ਵੇ ਮੈਂ ਦਾ ਲੇਵਾ ਲੱਗਾ ਕਿੱਥੋਂ ਤੱਕ, ਦੋ ਢਾਈ ਕਿਲੋ ਗਾੜੀ ਉਹ ਮਈ ਦੀ, ਠੀਕ ਆ।
ਕਿੱਥੋਂ ਤੱਕ ਲੱਗਾ। ਸਹੀ ਗੱਲ ਆ ਵੀਰ ਜੀ। ਥਣ ਥੁਣ ਬੜਾ ਪਿਆਰਾ ਲੱਗਾ, ਮਗਰ ਬੱਚਾ।
ਅਠਾਹਠ ਹਜ਼ਾਰ ਦੀ ਹਾਂ ਨਾ ਹੀ। ਹੁਣ ਇਹ ਚੋਂ ਮਰਜ਼ੀ ਨਾਲ ਸੌ ਰੁਪਇਆ ਛੋਟ ਕਰਨੀ ਆ, ਵੱਧ ਨਾ ਕੋਈ ਕਰੇ ਗੱਲ।
ਅਠਾਹਠ ਹਜ਼ਾਰ ਦੀ। ਲਓ ਜੀ, ਅਠਾਹਠ ਹਜ਼ਾਰ ਦੀ ਸੱਜਰ ਸੂਈ ਝੋਟੀ ਚੰਗੀ ਟੌਪ ਦੀ।
ਹਾਂ, ਤਾਜੀ ਸੂਈ ਤੇ ਮਗਰ ਕੱਟੀ ਵੇ।
ਸਹੀ ਗੱਲ ਆ ਜੀ।
ਠੀਕ ਆ, ਖੁਸ਼ ਹੈ?
ਚੰਗਾ, ਮੈਂ ਕਹਿੰਦਾ ਖੁਸ਼ ਅੱਜ ਕਰਤਾ ਖੁਸ਼ ਤੇ।
ਚਾਰ ਮਈਆਂ ਸੂਈਆਂ, ਜਿਹੜਾ ਮੇਰਾ ਵੀਰ ਆਵੇ ਤੇ ਆਣ ਕੇ ਤਸੱਲੀ ਕਰਕੇ ਆਪਣੀ ਲੈ ਕੇ ਜਾਵੇ।
ਪੱਕੀ ਗੱਲ ਆ ਵੀਰ ਜੀ, ਸਹੀ ਗੱਲ ਆ ਜੀ।
ਠੀਕ ਆ, ਵੱਡੀਆਂ ਮਈਆਂ ਫੁੱਲ ਸਾਈਜ਼ ਦੁੱਧ ਵਾਲੀਆਂ।
ਵੱਡੀਆਂ ਝੋਟੀਆਂ ਫੁੱਲ ਸਾਈਜ਼ ਚੰਗੇ ਰਿਕਾਰਡ ਵਾਲੀਆਂ।
ਬਸ ਪਿੰਡ ਹੈਗਾ ਆਪਣਾ ਧੀਮਾਨ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਚਵਾਈ ਦਾ ਟਾਈਮ ਹੋਇਆ। ਸਤਿ ਸ੍ਰੀ ਅਕਾਲ।